ਸੋ ਦੋਸਤੋ, ਸਵਾਗਤ ਹੈ ਤੁਹਾਡਾ ਇਸ ਵੀਡੀਓ ਵਿੱਚ। ਤਾਂ ਹੁਣ ਆਪਾਂ ਤੁਹਾਨੂੰ ਅੱਜ ਦੱਸਾਂਗੇ ਕਿ ਆਪਾਂ AI ਦੇ ਥਰੂ ਕਿਵੇਂ ਵੀਡੀਓ ਤਿਆਰ ਕਰ ਸਕਦੇ ਹਾਂ। ਸੋ ਇੱਥੇ ਆਪਾਂ ਆਪਣਾ ChatGPT ਖੋਲਾਂਗੇ ਪਹਿਲਾਂ। ਉਹਦੇ ਵਿੱਚ ਆਪਾਂ ਇੱਕ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਆਪਣੀ ਇੱਕ ਪੋਇਮ ਜਿਹੜੀ ਆ ਉਹ ਅਪਲੋਡ ਕੀਤੀ ਹੈ। ਪੋਇਮ ਅਪਲੋਡ ਕਰਕੇ ਫਿਰ ਆਪਾਂ ਇਹਨੂੰ ਇੰਸਟਰਕਸ਼ਨ ਦੇਵਾਂਗੇ ਕਿ ਇੱਕ ਪ੍ਰੋਮਪਟ ਲਿਖ ਕੇ ਦੇਵੇ ਵੀਡੀਓ ਦੇ ਰੂਪ ਵਿੱਚ ਕੀ। ਤੋ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਮਪਟ ਜਿਹੜਾ ਉਹ ਲਿਖਿਆ ਹੋਇਆ ਸਾਹਮਣੇ ਆ ਗਿਆ ਜੀ। ਸੋ ਅਸੀਂ ਇਸ ਤੋਂ ਬਾਅਦ ਇਸ ਸਾਰੇ ਪ੍ਰੋਮਪਟ ਨੂੰ ਕਰਾਂਗੇ ਜੀ ਕਾਪੀ। ਜੋ ਵੀ ਲਿਖਿਆ ਇਸ ਸਾਰੇ ਨੂੰ ਆਪਾਂ ਕਾਪੀ ਕਰ ਲੈਣਾ ਜੀ। ਸੋ ਇਸ ਤਰ੍ਹਾਂ ਆਪਾਂ ਇਸ ਨੂੰ ਕਾਪੀ ਕਰ ਲੈਣਾ। ਠੀਕ ਹੈ ਜੀ। ਫਿਰ ਆਪਾਂ ਇੱਕ ਕਾਪੀ ਕਰਨ ਤੋਂ ਬਾਅਦ 'ਚ ਇੱਕ ਲੇਨਾਰਦੋ AI app ਆ, ਉਸ ਨੂੰ ਡਾਊਨਲੋਡ ਕਰ ਲੈਣਾ। ਫਿਰ ਜਿਹੜੇ ਵੀ ਪ੍ਰੋਮਪਟ ਆਪਾਂ ਕਾਪੀ ਕੀਤਾ ਉਸ ਨੂੰ ਆਪਾਂ ਲੇਨਾਰਦੋ AI ਦੇ ਵਿੱਚ ਕਾਪੀ ਪੇਸਟ ਕਰ ਦੇਣਾ। ਸੋ ਕਾਪੀ ਪੇਸਟ ਕਰਨ ਤੋਂ ਬਾਅਦ ਲੇਨਾਰਦੋ ਉਸ 'ਤੇ ਆਪਣੀ ਫੋਟੋਆਂ ਜਿਹੜੀਆਂ ਤੁਹਾਨੂੰ ਜਨਰੇਟ ਕਰਕੇ ਦੇ ਦੇਗਾ। ਸੋ ਦੇਖ ਸਕਦੇ ਹੋ ਤੁਸੀਂ ਵੀਡੀਓ ਜਿਹੜੀਆਂ, ਫੋਟੋਆਂ ਜਿਹੜੀਆਂ ਉਹ ਜਨਰੇਟ ਹੋ ਰਹੀਆਂ ਜੀ ਬਹੁਤ ਫਾਸਟ ਤਰੀਕੇ ਨਾਲ। ਸੋ ਫੋਟੋਆਂ ਸਾਰੀਆਂ ਦੀ ਸਾਰੀਆਂ ਤੁਹਾਡੇ ਸਾਹਮਣੇ ਆ ਜੀ। ਆਪਣਾ ਜਿਹੜਾ ਵਿਸ਼ਾ ਸੀਗਾ ਜੀ ਉਹ ਫੇਕ ਡਿਵੈਲਪਮੈਂਟ ਦੇ ਨਾਂ 'ਤੇ ਸੀਗਾ, ਪਾਣੀਆਂ ਦੀ ਸਮੱਸਿਆ ਦੇ ਨਾਂ 'ਤੇ ਸੀਗਾ। ਤਾਂ ਸਾਰਾ ਕੁਛ ਜਿਹੜੀਆਂ ਫੋਟੋਆਂ ਆਪਣੇ ਆਪ ਬਣ ਕੇ ਤੁਹਾਡੇ ਸਾਹਮਣੇ ਆ ਗਈਆਂ ਜੀ। ਸੋ ਸਾਰੀਆਂ ਫੋਟੋਆਂ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਜੀ। ਸੋ ਅਸੀਂ ਵਾਰੀ-ਵਾਰੀ ਸਾਰੀਆਂ ਫੋਟੋਆਂ ਜਿਹੜੀਆਂ ਉਹ ਡਾਊਨਲੋਡ ਕਰ ਲੈਣੀਆਂ ਜੀ। ਸਾਰੀਆਂ ਫੋਟੋਆਂ ਤੁਹਾਡੀਆਂ ਗੈਲਰੀ ਦੇ ਵਿੱਚ ਸੇਵ ਹੋ ਜਾਣਗੀਆਂ।
ਸੋ ਜਦੋਂ ਸਾਰੀਆਂ ਫੋਟੋਆਂ ਅਸੀਂ ਡਾਊਨਲੋਡ ਕਰ ਲਈਆਂ ਤਾਂ ਉਸ ਤੋਂ ਬਾਅਦ 'ਚ ਅਸੀਂ ਜਾਣਾ ਜੀ, ਇੱਕ ਹੋਰ ਐਪ ਹੈਗੇ ਜਿਹਦੇ ਥਰੂ ਅਸੀਂ ਵੀਡੀਓ ਬਣਾ ਸਕਦੇ ਹਾਂ ਜੀ, ਹੈਲੋ AI। ਸੋ ਇਹਦੇ ਵਿੱਚ ਅਸੀਂ ਆਪਣੀ ਸਾਰੀਆਂ ਜਿਹੜੀ ਇੱਕ ਇੱਕ ਫੋਟੋ ਕਰਕੇ ਪੇਸਟ ਕਰ ਦੇਣਾ ਆ। ਜਿਹੜਾ ਪ੍ਰੋਮਪਟ ਅਸੀਂ ਚੈਟ GPT 'ਤੇ ਲਿਖਿਆ ਸੀਗਾ, ਉਹ ਪ੍ਰੋਮਪਟ ਅਸੀਂ ਜਿਹੜਾ ਉਹ ਵੀ ਇੱਥੇ ਪੇਸਟ ਕਰ ਦੇਣਾ ਜੀ। ਸੋ ਪਰ ਇਹ ਹੈ ਫ੍ਰੀ ਵਾਲੀ ਐਪ ਆ ਜੀ, ਇਹ 'ਚ ਫ੍ਰੀ ਦੀਆਂ ਵੀਡੀਓ ਬਣ ਜਾਂਦੀਆਂ, ਪਰ ਇਹ ਟਾਈਮ ਬਹੁਤ ਲੈ ਜਾਂਦੀ ਹੈ ਜੀ। ਸੋ ਮੈਂ ਜਦੋਂ ਵੀਡੀਓ ਬਣਾਉਣੀ ਹੁੰਦੀ ਆ, ਮੈਂ ਇਸ ਨੂੰ ਰਾਤ ਨੂੰ ਕਾਪੀ ਪੇਸਟ ਕਰਕੇ ਛੱਡ ਦਿੰਦਾ ਜੀ, ਸਵੇਰ ਤੱਕ ਮੇਰੀ ਜਿਹੜੀ ਵੀਡੀਓ ਆ ਉਹ ਬਣ ਕੇ ਇੱਥੇ ਰੈਡੀ ਹੁੰਦੀ ਆ। ਸਲੋ ਪ੍ਰੋਸੈਸ ਆ, ਪਰ ਹੈ ਫ੍ਰੀ ਵਾਲਾ ਜੀ। ਬਾਕੀ ਹੋਰ ਵੀ ਬਥੇਰੀਆਂ ਐਪਸ ਹੈਗੀਆਂ ਨੇ, ਅਗਰ ਤੁਸੀਂ ਜਲਦੀ ਬਣਾਉਣੀ ਹੈ ਤਾਂ ਤੁਸੀਂ ਇਹਦਾ ਜਿਹੜਾ ਪੇਡ ਵਰਜਨ ਆ ਉਹ ਤੁਸੀਂ ਲੈ ਸਕਦੇ ਹੋ।